ਗੁਰੂ ਪਿਆਰਿਓ, ਸਾਡੀ ਜ਼ਿੰਦਗੀ ਦੇ ਵਿੱਚ, ਜੀਵਨ ਦੇ ਵਿੱਚ ਤਿੰਨ ਪੜਾਅ ਆਉਂਦੇ ਨੇ। ਭਾਗਾਂ ਵਾਲੇ ਨੇ ਜਿਹੜੇ ਇਹਨਾਂ ਤਿੰਨਾਂ ਪੜਾਵਾਂ ਦੇ ਵਿੱਚੋਂ ਗੁਜ਼ਰਦੇ ਨੇ। ਇਹ ਤਿੰਨ ਪੜਾਅ ਨੇ ਬਚਪਨ, ਜਵਾਨੀ ਅਤੇ ਬੁਢਾਪਾ। ਸੋ ਗੁਰੂ ਪਿਆਰਿਓ, ਇਹ ਸੰਸਾਰ ਦੇ ਉੱਤੋਂ ਕਦੋਂ ਮਨੁੱਖ ਨੇ ਚਲੇ ਜਾਣਾ, ਕੋਈ ਵੀ ਇਸ ਬਾਰੇ ਨਹੀਂ ਜਾਣਦਾ। ਕਿਆ ਜਾਣਾ ਕਿਵ ਮਰਹਿਗੇ, ਕੈਸਾ ਮਰਨਾ ਹੋਏ। ਇਹ ਤਿੰਨਾਂ ਪੜਾਵਾਂ ਦੇ ਵਿੱਚੋਂ ਕਿਹੜੇ ਪੜਾਅ ਦੇ ਵਿੱਚੋਂ ਕਿਹਨੇ ਕਦੋਂ ਉਡਾਰੀ ਮਾਰ ਜਾਣੀ ਹੈ, ਕੋਈ ਪਤਾ ਨਹੀਂ। ਅਤੇ ਭਾਗਾਂ ਵਾਲੇ ਹੁੰਦੇ ਨੇ ਉਹ ਜਿਹੜੇ ਤਿੰਨ ਪੜਾਅ ਜ਼ਿੰਦਗੀ ਦੇ ਪੂਰੇ ਕਰ ਲੈਂਦੇ ਨੇ। ਬਚਪਨ ਵੀ ਬਿਤਾਉਂਦੇ ਨੇ, ਜਵਾਨੀ ਵੀ ਲੰਘਾਉਂਦੇ ਨੇ ਅਤੇ ਬੁਢਾਪਾ ਵੀ ਗੁਜ਼ਾਰ ਕੇ ਜਾਂਦੇ ਨੇ। ਪਰ ਗੁਰੂ ਪਿਆਰਿਓ, ਜੇ ਵੇਖਿਆ ਜਾਵੇ ਬਚਪਨ, ਜਵਾਨੀ ਅਤੇ ਬੁਢਾਪਾ ਗੁਜ਼ਾਰਨਾ ਹੀ ਸਭ ਤੋਂ ਵੱਡੀ ਕਾਮਯਾਬੀ ਹੈ, ਤਾਂ ਇਹ ਤਾਂ ਪਸ਼ੂਆਂ ਦੇ ਉੱਤੇ, ਪੰਛੀਆਂ ਦੇ ਉੱਤੇ, ਜਾਨਵਰਾਂ ਦੇ ਉੱਤੇ, ਜੀਵ ਜੰਤੂਆਂ ਦੇ ਵੀ ਉੱਤੇ ਆਉਂਦਾ ਨਾ। ਉਹ ਵੀ ਤਿੰਨਾਂ ਪੜਾਵਾਂ ਦੇ ਵਿੱਚੋਂ ਲੰਘਦੇ ਨੇ। ਆਪਾਂ ਵੇਖਦੇ ਹਾਂ ਨਾ, ਘਰਾਂ ਦੇ ਵਿੱਚ ਪਸ਼ੂ ਰੱਖੇ ਹੋਏ ਨੇ, ਜਿਨ੍ਹਾਂ ਨੇ ਪਸ਼ੂ ਨਹੀਂ ਰੱਖੇ ਆਸ-ਪਾਸ ਤਾਂ ਵੇਖਦੇ ਨੇ ਨਾ, ਕਈਆਂ ਨੇ ਡੌਗਸ ਰੱਖੇ ਹੋਏ ਨੇ, ਕੁੱਤੇ ਰੱਖੇ ਹੋਏ ਨੇ ਘਰਾਂ ਦੇ ਵਿੱਚ, ਹੋਰ ਜਾਨਵਰ ਰੱਖੇ ਨੇ, ਪੰਛੀ ਰੱਖੇ ਨੇ, ਤੋਤੇ ਵਗੈਰਾ। ਉਹਨਾਂ ਦੇ ਜੀਵਨ ਦੇ ਵਿੱਚ ਵੀ ਇਹ ਪੜਾਅ ਆਉਂਦੇ ਨੇ। ਕੀ ਇਹ ਤਿੰਨ ਪੜਾਵਾਂ ਨੂੰ ਭੋਗ ਕੇ ਜਾਣਾ ਹੀ ਕਾਮਯਾਬੀ ਹੈ? ਨਹੀਂ। ਸੋ ਗੁਰੂ ਪਿਆਰਿਓ, ਜ਼ਿੰਦਗੀ ਦਾ ਇੱਕ ਪਲ ਵੀ ਜੇ ਆਨੰਦ ਨਾਲ ਗੁਜ਼ਾਰਿਆ ਹੋਵੇ, ਰੱਬ ਦੀ ਯਾਦ ਦੇ ਵਿੱਚ, ਗੁਰੂ ਦੀ ਯਾਦ ਦੇ ਵਿੱਚ ਗੁਜ਼ਾਰਿਆ ਹੋਵੇ, ਉਹ ਕਈ ਸਾਲਾਂ ਤੱਕ ਸਾਡਾ ਨਾਮ ਹੈ ਜਿਹੜਾ ਉਹ ਜਿਉਂਦਾ ਰੱਖ ਸਕਦਾ ਹੈ। ਜੇ ਗੁਰੂ ਦੇ ਆਸ਼ੇ ਲੱਗ ਕੇ ਤੁਰੀਏ, ਗੁਰੂ ਘਰ ਨਾਲ ਜੁੜ ਕੇ ਚੱਲੀਏ, ਜਿਵੇਂ ਗੁਰੂ ਹੁਕਮ ਕਰਦਾ ਉਸ ਤਰ੍ਹਾਂ ਆਪਣਾ ਜੀਵਨ ਬਤੀਤ ਕਰੀਏ, ਅਤੇ ਜਦੋਂ ਲੋੜ ਪਵੇ ਅਸੀਂ ਗੁਰੂ ਲਈ ਆਪਣੀ ਜਿੰਦ ਕੁਰਬਾਨ ਕਰ ਦਈਏ, ਤਾਂ ਗੁਰੂ ਸਾਡਾ ਸਾਨੂੰ ਮਰਨ ਤੋਂ ਵੀ ਬਾਅਦ ਜਿਉਂਦੇ ਰੱਖੇਗਾ। ਅਤੇ ਗੁਰੂ ਪਿਆਰਿਓ, ਐਸੇ ਲੋਕ ਨੇ ਜਿਹੜੇ ਇਸ ਸੰਸਾਰ 'ਤੇ ਆਏ, ਪਤਾ ਹੀ ਨਹੀਂ, ਭੁੱਲ ਗਏ ਅਸੀਂ ਉਹਨਾਂ ਨੂੰ। ਆਪਣੇ ਦਾਦੇ ਪੜਦਾਦੇ, ਨੱਕੜ ਦਾਦਿਆਂ ਵੱਲ ਝਾਤ ਮਾਰ ਕੇ ਵੇਖੀਏ, ਸਾਨੂੰ ਉਹਨਾਂ ਦੇ ਨਾਮ ਵੀ ਨਹੀਂ ਯਾਦ, ਕੀ ਕੰਮ ਕਰਦੇ ਸੀ, ਪਿਛੋਕੜ ਉਹਨਾਂ ਦਾ ਕੀ ਸੀ, ਕੁਝ ਵੀ ਯਾਦ ਨਹੀਂ।
ਪਰ ਸਾਡੇ ਦਾਦੇ ਪੜਦਾਦਿਆਂ, ਨੱਕੜ ਦਾਦਿਆਂ ਤੋਂ ਵੀ ਪਹਿਲਾਂ ਉਹ ਯੋਧੇ, ਉਹ ਬੱਬਰ ਸ਼ੇਰ ਸੂਰਮੇ ਹੋਏ ਨੇ, ਜਿਹੜੇ ਆਪਣਾ ਸਾਰਾ ਜੀਵਨ ਗੁਰੂ ਦੇ ਆਸ਼ੇ ਅਨੁਸਾਰ ਜਿਉਂ ਕੇ ਗਏ ਨੇ। ਜ਼ਰੂਰਤ ਪਈ ਤੇ ਉਹਨਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਨੇ, ਆਪਣੀਆਂ ਜਿੰਦਾਂ ਵਾਰ ਕੇ ਗਏ ਨੇ। ਜਿਹੜੇ ਬਚਪਨ ਦੇ ਵਿੱਚ ਗੁਰੂ ਦੇ ਲੜ ਲੱਗ ਕੇ ਭਾਵੇਂ ਸ਼ਹਾਦਤਾਂ ਪਾ ਗਏ ਜਾਂ ਭਾਵੇਂ ਗੁਰੂ ਦੇ ਲੜ ਲੱਗ ਕੇ ਆਪਣਾ ਜੀਵਨ ਗੁਜ਼ਾਰ ਕੇ ਬਚਪਨ ਵਿੱਚ ਚਲੇ ਗਏ, ਉਹਨਾਂ ਦਾ ਵੀ ਨਾਮ ਅੱਜ ਮੌਜੂਦ ਹੈ। ਭਾਵੇਂ ਕੋਈ ਜਵਾਨੀ ਦੇ ਵਿੱਚ ਚਲੇ ਗਿਆ, ਭਾਈ ਤਾਰੂ ਸਿੰਘ ਵਰਗੇ ਭਰ ਜਵਾਨੀ ਦੇ ਨੌਜਵਾਨ ਸਨ। ਗੁਰੂ ਪਿਆਰਿਓ, ਇਸੇ ਤਰ੍ਹਾਂ ਬਹੁਤ ਸਾਰੇ ਐਸੇ ਗੁਰਸਿੱਖ ਨੇ ਜਿਹੜੇ ਬੁਢਾਪੇ ਦੇ ਵਿੱਚ ਵੀ ਇਸ ਸੰਸਾਰ ਦੇ ਉੱਤੋਂ ਆਪਣਾ ਜਿਹੜਾ ਜੀਵਨ ਹੈ ਉਹ ਗੁਰੂ ਦੇ ਆਸ਼ੇ ਅਨੁਸਾਰ ਜੀ ਕੇ ਗਏ ਨੇ। ਬਾਬਾ ਦੀਪ ਸਿੰਘ ਵਰਗੇ, ਭਾਈ ਮਨੀ ਸਿੰਘ ਜੀ ਵਰਗੇ ਕਿੰਨੇ ਗੁਰਸਿੱਖ ਨੇ, ਬਾਬਾ ਬੰਦਾ ਸਿੰਘ ਬਹਾਦਰ ਵਰਗੇ, ਜਿਹੜੇ ਆਪਣਾ ਆਪ ਗੁਰੂ ਪਾਤਸ਼ਾਹ ਜੀ ਤੋਂ ਲੁਟਾ ਕੇ ਚਲੇ ਗਏ। ਸੋ ਕਹਿਣ ਦਾ ਮਤਲਬ ਇਹ ਹੈ ਕਿ ਇਸ ਸੰਸਾਰ ਦੇ ਉੱਤੇ ਆ ਕੇ ਜਿੱਥੇ ਤਿੰਨ ਪੜਾਅ ਆਉਂਦੇ ਨੇ, ਬਚਪਨ, ਜਵਾਨੀ ਅਤੇ ਬੁਢੇਪਾ, ਇਹ ਭੋਗਣ ਵਾਲਾ ਭਾਗਾਂ ਭਰਿਆ ਹੁੰਦਾ, ਪਰ ਉਸ ਤੋਂ ਵੀ ਵੱਡਾ ਭਾਗਾਂ ਭਰਿਆ ਵਾਲਾ ਉਹ ਇਨਸਾਨ ਹੁੰਦਾ ਜਿਹੜਾ ਆਪਣੀ ਜ਼ਿੰਦਗੀ ਨੂੰ ਜਿਉਂਦਾ ਅਤੇ ਗੁਰੂ ਦੇ ਆਸ਼ੇ ਅਨੁਸਾਰ ਜੋ ਗੁਰੂ ਕਹਿੰਦਾ ਉਸ ਨੂੰ ਮੰਨ ਕੇ ਆਪਣੇ ਜੀਵਨ ਦਾ ਆਧਾਰ ਬਣਾ ਕੇ ਜਿਉਂਦਾ ਹੈ, ਉਹ ਸਭ ਤੋਂ ਵੱਡਿਆਂ ਭਾਗਾਂ ਵਾਲਾ ਹੈ। ਅਤੇ ਇਹ ਤਿੰਨ ਪੜਾਅ ਨੇ ਨਾ ਜਿਹੜੇ ਜ਼ਿੰਦਗੀ ਦੇ ਸਾਰਿਆਂ 'ਤੇ ਆਉਣੇ ਨੇ। ਇਹਨਾਂ ਤਿੰਨਾਂ ਪੜਾਵਾਂ ਦੇ ਵਿੱਚੋਂ ਸਭ ਤੋਂ ਜਿਹੜੀ ਜਵਾਨੀ ਹੈ ਨਾ, ਇਹ ਸਾਂਭਣ ਵਾਲੀ ਚੀਜ਼ ਹੈ। ਜਿਹੜਾ ਮਨੁੱਖ ਆਪਣੀ ਜਵਾਨੀ ਨੂੰ ਸਾਂਭ ਗਿਆ ਨਾ, ਤੇ ਗੁਰੂ ਪਿਆਰਿਓ ਆਪਾਂ ਵੇਖਦੇ ਹਾਂ, ਉਹ ਭਾਵੇਂ ਘਰਾਂ ਦੇ ਵਿੱਚ ਨੇ, ਭਾਵੇਂ ਵਿਦੇਸ਼ਾਂ ਵਿੱਚ ਰਹਿੰਦੇ ਨੇ, ਭਾਵੇਂ ਦੂਰ ਦੁਰੇਡੇ ਡਿਊਟੀਆਂ ਕਰਦੇ ਨੇ, ਨੌਕਰੀਆਂ ਕਰਦੇ ਨੇ, ਜਿਨ੍ਹਾਂ ਨੇ ਜਵਾਨੀ ਸਾਂਭੀ ਹੋਈ ਹੈ, ਜਵਾਨੀ ਦੇ ਵਿੱਚ ਤੰਦਰੁਸਤ ਨੇ, ਨਸ਼ਿਆਂ ਤੋਂ ਦੂਰ ਨੇ, ਗੁਰੂ ਦੇ ਲੜ ਲੱਗੇ ਹੋਏ ਨੇ, ਸੱਚ ਜਾਣਿਓ ਉਹਨਾਂ ਦਾ ਜਿਹੜਾ ਬੁਢਾਪਾ ਹੈ ਉਹ ਵੀ ਵਧੀਆ ਜੀਵਨ ਬਤੀਤ ਕਰ ਰਿਹਾ ਹੈ। ਜੇ ਉਹਨਾਂ ਦੇ ਬੱਚੇ ਨੇ ਉਹ ਵੀ ਵਧੀਆ ਜੀਵਨ ਬਤੀਤ ਕਰਦੇ ਨੇ। ਜਿਹੜੇ ਪਰਿਵਾਰ ਦੇ ਜਵਾਨ ਨਸ਼ਿਆਂ ਦੇ ਵਿੱਚ ਪੈ ਜਾਣ ਨਾ, ਮਾੜੇ ਰਸਤੇ 'ਤੇ ਤੁਰ ਪੈਣ, ਉਹਨਾਂ ਦੇ ਬੱਚੇ ਵੀ ਰੁਲਦੇ ਨੇ ਅਤੇ ਉਹਨਾਂ ਦਾ ਬੁਢਾਪਾ ਵੀ ਰੁਲਦਾ। ਇਸੇ ਕਰਕੇ ਸਤਿਗੁਰਾਂ ਨੇ ਆਖਿਆ ਵੀ ਭਾਈ ਇਹ ਜ਼ਿੰਦਗੀ ਦੇ ਤਿੰਨ ਪੜਾਅ ਆਉਂਦੇ ਨੇ ਜ਼ਿੰਦਗੀ ਦੇ ਵਿੱਚ। ਇਹਨਾਂ ਜ਼ਿੰਦਗੀ ਦੇ ਤਿੰਨ ਪੜਾਵਾਂ ਦੇ ਵਿੱਚੋਂ ਹੇ ਇਨਸਾਨ, ਹੇ ਮਨੁੱਖ, ਤੂੰ ਲੰਘਦਾ ਹੈ, ਪਰ ਇਹਨਾਂ ਤਿੰਨਾਂ ਪੜਾਵਾਂ ਨੂੰ ਤੂੰ ਆਨੰਦ ਨਾਲ ਗੁਰੂ ਦੇ ਆਸ਼ੇ ਅਨੁਸਾਰ ਜਿਉਂ ਕੇ ਜਾ। ਅਤੇ ਸਤਿਗੁਰ ਮਿਹਰ ਕਰਨ, ਕਿਰਪਾ ਕਰਨ, ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਆਪਣੇ ਲੜ ਨਾਲ ਲਾ ਕੇ, ਆਪਣੇ ਪੱਲੇ ਨਾਲ ਲਾ ਕੇ ਸਾਨੂੰ ਤਾਰ ਦੇਣ। ਅਤੇ ਇਹੀ ਜ਼ਿੰਦਗੀ ਜਿਉਣ ਦਾ ਸਭ ਤੋਂ ਵਧੀਆ ਤਰੀਕਾ ਹੈ ਅਤੇ ਜ਼ਿੰਦਗੀ ਜਿਉਣ ਵਿੱਚ ਆਨੰਦ ਵੀ ਆਏਗਾ।